ਬੰਗਲਾਦੇਸ਼ ਮੁਰਦਾਬਾਦ! ਇਨਸਾਨੀਅਤ ਅਤਿਆਚਾਰ ਮੁਰਦਾਬਾਦ! ਬੰਗਲਾਦੇਸ਼ ਮੁਰਦਾਬਾਦ!
ਬੰਗਲਾਦੇਸ਼ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਦੰਗੇ ਹੋ ਰਹੇ ਨੇ, ਜਿੱਥੇ ਮੁਸਲਮਾਨਾਂ ਵੱਲੋਂ ਹਿੰਦੂ ਜਿਹੜੇ ਘੱਟ ਗਿਣਤੀ ਹੈ, ਉਹਨਾਂ ਨੂੰ ਤਸੀਹੇ ਦੇ ਕੇ ਉੱਥੇ ਮਾਰਿਆ ਜਾਂਦਾ ਹੈ, ਲੜਕੀਆਂ ਨਾਲ ਬਲਾਤਕਾਰ ਕੀਤਾ ਜਾਂਦਾ ਹੈ, ਜਿਹੜੇ ਉੱਥੇ ਘਰ ਹੈ ਮੁਸਲਿਮ ਅਲੱਗ ਦੂਸਰੇ, ਉਹਨਾਂ ਨੂੰ ਸਾੜਿਆ ਜਾਂਦਾ ਹੈ। ਵੀ ਹਰ ਇੱਕ ਤਰ੍ਹਾਂ ਦਾ ਦੰਗੇ ਤੇ ਉੱਥੇ ਇਨਸਾਨੀਅਤ ਦਾ ਘਾਣ ਹੋ ਰਿਹਾ। ਅਸੀਂ ਉਹਦੇ ਵਿੱਚ ਵਿਰੋਧ ਦੇ ਵਿੱਚ ਇਹ ਜਿਹੜੇ ਹੈਗਾ ਪ੍ਰਦਰਸ਼ਨ ਕੀਤਾ। ਅੱਜ ਬੰਗਲਾਦੇਸ਼ ਦੇ ਰਾਸ਼ਟਰਪਤੀ ਦਾ ਜਿਹੜਾ ਹੈਗਾ ਪੁਤਲਾ ਸਾੜਿਆ, ਝੰਡਾ ਸਾੜਿਆ, ਵੀ ਇਹੀ ਕਾਰਨ ਹੈ ਵੀ ਉਹਨਾਂ ਦੇ ਉੱਤੇ ਵੀ ਇਹ ਪਤਾ ਲੱਗੇ ਵੀ ਜਿਹੜੀ ਹਿੰਦੁਸਤਾਨ ਦੇ ਵਿੱਚ ਵੀ ਹੈ, ਜਿਹੜੇ ਦੂਸਰੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਨੇ, ਵੀ ਉਹ ਸਾਡੇ ਵਿਰੁੱਧ ਆਵਾਜ਼ ਉਠਾ ਰਹੇ ਨੇ। ਤੇ ਅਸੀਂ ਇਹਦੇ ਸੰਬੰਧੀ ਅੱਜ ਐਸਡੀਐਮ ਨੂੰ ਮੈਮੋਰੰਡਮ ਵੀ ਦੇਵਾਂਗੇ, ਜਿਹੜਾ ਹੈਗਾ ਸਾਡਾ ਰੋਸ ਪ੍ਰਦਰਸ਼ਨ ਦਾ, ਵੀ ਜਿਹੜਾ ਸਰਕਾਰ ਤੱਕ ਪਹੁੰਚੇ ਤੇ ਇਹ ਜਿਹੜੀ ਸਰਕਾਰ ਹੈ ਉਹ ਤੇ ਬੰਗਲਾਦੇਸ਼ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾ ਸਕੇ।
ਇਹ ਕਿਤੇ ਨਾ ਕਿਤੇ ਇਹ ਵੀ ਵੇਖਿਆ ਗਿਆ, ਕਿਉਂਕਿ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਉੱਥੇ ਹਿੰਦੂਆਂ ਨੂੰ ਮਾਰਿਆ ਜਾ ਰਿਹਾ, ਸਾੜਿਆ ਜਾ ਰਿਹਾ, ਪਰ ਜਿਹੜਾ 84 ਦੇ ਵਿੱਚ ਦਿੱਲੀ 'ਚ ਕਤਲੇਆਮ ਹੋਇਆ ਸੀ, ਉਹ ਤਾਂ ਹਿੰਦੂਆਂ ਵੱਲੋਂ ਕਰਵਾਇਆ ਸੀ, ਉਹ ਕੀ ਕਹੋਗੇ?
ਨਹੀਂ, ਇਹ ਤੁਸੀਂ ਇੱਥੇ ਗਲਤ ਹੋ। ਉਹ ਹਿੰਦੂਆਂ ਵੱਲੋਂ ਨਹੀਂ ਕਰਾਇਆ ਗਿਆ ਸੀ, ਉਹ ਇੱਕ ਵਿਸ਼ੇਸ਼ ਪਾਰਟੀ ਵੱਲੋਂ ਜਾਂ ਇੱਕ ਵਿਸ਼ੇਸ਼ ਯੂਨਿਟ ਵੱਲੋਂ ਕੀਤਾ ਗਿਆ ਸੀ। ਉਹ ਵੀ ਇੱਕ ਇਨਸਾਨੀਅਤ ਦਾ ਘਾਣ ਸੀ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਜੱਚ ਕੇ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਵਿੱਚ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾ ਮਿਲੀ ਹੈ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਉਹ ਇੱਕ ਵਿਸ਼ੇਸ਼ ਪਾਰਟੀ ਦਾ ਜਾਂ ਇੱਕ ਵਿਸ਼ੇਸ਼ ਗਰੁੱਪ ਦਾ ਸੀ, ਨਾ ਕਿ ਹਿੰਦੂ ਸਿੱਖ। ਇਹੀ ਤਾਂ ਜਿਹੜੇ ਲੋਕ ਨੇ ਹਿੰਦੂ ਸਿੱਖ ਦੇ ਨਾਂ ਤੇ ਸਾਨੂੰ ਪਾੜਾ ਪਾ ਰਹੇ ਨੇ। ਹਿੰਦੂ ਸਿੱਖ ਏਕਤਾ, ਇਕੱਠੇ ਹਾਂ ਅਸੀਂ, ਇਕੱਠੇ ਰਵਾਂਗੇ। ਉਸ ਤੋਂ ਬਾਅਦ ਬੱਸਾਂ ਦੇ ਵਿੱਚ ਲਾਹ ਕੇ ਹਿੰਦੂ ਵੀ ਬਹੁਤ ਮਾਰੇ ਗਏ ਸੀਗੇ, ਪੰਜਾਬ ਦੇ ਵਿੱਚ ਬਹੁਤ ਕਤਲੇਆਮ ਹੋਇਆ ਸੀਗਾ, ਉਹਦਾ ਵੀ ਅਸੀਂ ਉਹ ਸਿੱਖਾਂ ਨੇ ਅਸੀਂ ਕਹਿ ਦਈਏ ਵੀ ਨਹੀਂ ਕੀਤੇ ਸੀ, ਉਹ ਇੱਕ ਪਾੜਾ ਬਣਾ ਕੇ ਹਿੰਦੂ ਸਿੱਖ ਨੂੰ ਲੜਾਉਣ ਵਾਸਤੇ ਉਹ ਕੰਮ ਹੋ ਰਿਹਾ ਸੀ। ਉਹ ਲੋਕ ਸੁਚੇਤ ਹੋ ਗਏ, ਲੋਕ ਇਹਨਾਂ ਚੀਜ਼ਾਂ ਤੋਂ ਦੂਰ ਹੋ ਗਏ। ਇਹ ਇੱਕ ਜਿਹੜੇ ਵਿਸ਼ੇਸ਼ ਯੂਨਿਟ ਨੇ ਕੋਈ, ਉਹ ਇਹ ਸਾਜ਼ਿਸ਼ਾਂ ਕਰਦੇ ਨੇ। ਅਸੀਂ ਉਹਨਾਂ ਦਾ ਵੱਧ ਤੋਂ ਵੱਧ ਜੱਚ ਕੇ ਵਿਰੋਧ ਕਰਦੇ ਹਾਂ, ਚਾਹੇ ਉਹ ਹਿੰਦੁਸਤਾਨ ਦੇ ਵਿੱਚ ਨੇ, ਚਾਹੇ ਬੰਗਲਾਦੇਸ਼ ਦੇ ਵਿੱਚ ਨੇ।
ਅਸੀਂ ਜੋ ਬੰਗਲਾਦੇਸ਼ ਦਾ ਰਾਸ਼ਟਰਪਤੀ ਹੈ, ਉਹ ਸਹੀ ਤਰੀਕੇ ਨਾਲ ਉੱਥੇ ਸ਼ਾਸਨ ਕਰਨ ਦੇ ਵਿੱਚ ਨਾਕਾਮ ਹੈ। ਬਾਕੀ ਤਾਂ ਵਿਸਤਾਰ ਨਾਲ ਸਾਡੇ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਹੈ। ਅਸੀਂ ਪ੍ਰਸ਼ਾਸਨ ਤੋਂ, ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਗ੍ਰਹਿ ਮੰਤਰੀ ਤੇ ਰੱਖਿਆ ਮੰਤਰੀ ਜੀ ਇਹਦੇ ਖਿਲਾਫ ਸਖਤ ਐਕਸ਼ਨ ਲੈਣ। ਜੇ ਉਹਨਾਂ ਨੂੰ ਸਖਤ ਐਕਸ਼ਨ ਲੈਣ ਦੇ ਵਿੱਚ ਉਹਨਾਂ ਦਾ ਦਿਲ ਨਹੀਂ ਹੈ ਜਾਂ ਉਹਨਾਂ ਅੰਦਰ ਆਤਮ ਸ਼ਕਤੀ ਹੈ ਨਹੀਂ, ਤਾਂ ਜੋਗੀ ਜੀ ਮੁੱਖ ਮੰਤਰੀ ਉੱਤਰ ਪ੍ਰਦੇਸ਼ ਨੂੰ ਕਮਾਨ ਦੇਣ, ਉਹਨਾਂ ਦੀ ਇੱਕ ਦਹਾੜ ਦੇ ਨਾਲ ਉਹ ਪੂਰੇ ਬੰਗਲਾਦੇਸ਼ ਨੂੰ ਮਿੱਟੀ ਦੇ ਵਿੱਚ ਮਿਲਾਉਣ ਦਾ ਕੰਮ ਕਰ ਸਕਦਾ।
ਮਾਮਲਾ ਜੀ, ਹਿੰਦੂਆਂ ਦੇ ਖਿਲਾਫ ਸ਼ੜਯੰਤਰ ਰਚੇ ਜਾ ਰਹੇ ਨੇ, ਜਿਹੜੇ ਜਿਹੜੇ ਦੇਸ਼ 'ਚ ਬੈਠੇ ਨੇ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਪ੍ਰਧਾਨ ਮੰਤਰੀ ਨੂੰ ਕਰਨੀ ਚਾਹੀਦੀ, ਜਿਵੇਂ ਹੀ ਪਾਕਿਸਤਾਨ ਦੇ ਖਿਲਾਫ ਕੀਤੀ। ਇਦਾਂ ਦੀ ਸਟ੍ਰਾਈਕ ਕਰਕੇ ਬੰਗਲਾਦੇਸ਼ ਦੇ ਟੁਕੜੇ ਕਰ ਦੇਣੇ ਚਾਹੀਦੇ ਆ, ਜਾਂ ਜੋ ਜੇ ਦੁਬਾਰਾ ਇਹੋ ਜਿਹੀ ਕੋਈ ਹਿੰਮਤ ਨਾ ਕਰੇ ਇੱਕ ਸਨਾਤਨੀ ਧਰਮ ਦੇ ਖਿਲਾਫ ਕੋਈ ਸਿਰ ਚੱਕਣ ਦੀ।
ਤੁਹਾਨੂੰ ਨਹੀਂ ਲੱਗਦਾ ਜਿਹੜੇ ਅੱਜ ਇਹ ਪ੍ਰਦਰਸ਼ਨ ਕੀਤਾ ਤੁਸੀਂ, ਇਹਦੇ ਨਾਲ ਕਮਿਊਨਿਟੀਆਂ ਭੜਕਣਗੀਆਂ ਤੇ ਉਹਦੇ ਵਿੱਚ?
ਨਹੀਂ ਜੀ, ਕੋਈ ਭੜਕਣੀਆਂ ਨਹੀਂ, ਸਾਰੇ ਸਮੂਹ ਨੇ, ਸਾਰੇ ਵਿੱਚ ਮੁਸਲਮਾਨ ਵੀ ਨੇ, ਸਿੱਖ ਵੀ ਨੇ, ਸਾਰੇ ਸਨਾਤਨੀ ਸਾਰੇ ਨੇ। ਜਿਹੜੇ ਹਿੰਦੁਸਤਾਨ ਦੇ ਬੈਠੇ ਨੇ ਸਾਰੇ ਸਨਾਤਨੀ ਨੇ, ਇਹਦੇ 'ਚ ਕੋਈ ਵੱਖਵਾਦੀ ਨਹੀਂ ਗੱਲ।
ਬੰਗਲਾਦੇਸ਼ ਦੇ ਵਿੱਚ ਜੋ ਪਿੱਛੇ ਜਿਹੇ ਇੱਕ ਹਿੰਦੂ ਲੜਕੇ ਨੂੰ ਬਹੁਤ ਬੁਰੀ ਤਰ੍ਹਾਂ ਉਹਨੂੰ ਕੁੱਟ ਕੇ, ਨੰਗਾ ਕਰਕੇ, ਉਹਨੂੰ ਦਰਖਤ ਤੇ ਟੰਗ ਕੇ ਬਹੁਤ ਬੁਰੀ ਤਰ੍ਹਾਂ ਜੋ ਉਹਦੇ ਨਾਲ ਮਾਰਿਆ, ਉਹਨੂੰ ਕੀਤਾ, ਉਹ ਬਹੁਤ ਮਾੜਾ ਹੈ। ਕੋਈ ਵੀ ਧਰਮ ਹੈ, ਉਹਨੂੰ ਹਰ ਇਨਸਾਨ ਨੂੰ ਕਿਸੇ ਆਪਦੇ ਧਰਮ ਦੇ ਵਿੱਚ ਜੀਣ ਦਾ ਅਧਿਕਾਰ ਹੈ। ਇਹ ਜੋ ਧਰਮ ਦੇ ਅਨੁਸਾਰ ਜਿਹੜਾ ਘਾਣ ਹੋ ਰਿਹਾ ਲੋਕਾਂ ਦਾ, ਇਹ ਬਹੁਤ ਗਲਤ ਹੋ ਰਿਹਾ। ਉਹਦੇ ਵਿੱਚ ਅਸੀਂ ਅੱਜ ਸਰਦੂਲਗੜ੍ਹ ਦੀ ਜਿੰਨੀ ਵੀ ਸਮਾਜ ਹੈ ਸਾਰਾ, ਸਿੱਖ ਹੈ, ਹਿੰਦੂ ਹੈ, ਮੁਸਲਿਮ ਹੈ, ਈਸਾਈ ਹੈ, ਜੋ ਹੈ, ਸਾਰੇ ਅਸੀਂ ਇਕੱਠੇ ਹੋ ਕੇ ਇਹ ਜਿਹੜੀ ਬਰਬਰਤਾ ਹੋ ਰਹੀ ਹੈ, ਇਹਦੇ ਵਿਰੁੱਧ ਦੇ ਵਿੱਚ ਪੁਤਲਾ ਸਾੜ ਕੇ ਤੇ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਜੀ।
ਕੀ ਮੰਨਦੇ ਹੋ, ਇੱਕ ਕੋਈ ਕਮਿਊਨਿਟੀ ਇਹ ਕਰਵਾ ਰਹੀ ਆ ਜਾਂ ਸਰਕਾਰ ਦੀ ਕੋਈ ਫੇਲੀਅਰ ਹੈ?
ਇਹ ਤਾਂ ਹੁਣ ਬੰਗਲਾਦੇਸ਼ ਦੀ ਸਰਕਾਰ ਤਾਂ ਆਪਾਂ ਨੂੰ ਫੇਲੀਅਰ ਪਤਾ ਹੀ ਹੈ ਜੀ ਵੀ 57 ਦੇਸ਼ ਮੁਸਲਿਮ ਨੇ, ਉਹਨਾਂ ਦੇ ਵਿੱਚੋਂ ਪਿੱਛੇ ਜਿਹੇ ਜੋ ਉੱਥੋਂ ਦੀ ਪ੍ਰਧਾਨ ਮੰਤਰੀ ਜੋ ਭੱਜ ਕੇ ਆਈ, ਜਾਨ ਬਚਾਈ, ਉਹ ਸਾਡੇ ਹਿੰਦੁਸਤਾਨ ਦੇ ਵਿੱਚ ਆ ਕੇ ਜਾਨ ਬਚਾਈ ਹੈ। ਤੇ ਉੱਥੋਂ ਦਾ ਹਾਲਾਤ ਸਾਨੂੰ ਵੀ ਪਤਾ ਹੈ ਕੀ ਹੈ, ਸਰਕਾਰ ਫੇਲੀਅਰ ਹੈ ਤੇ ਉੱਥੋਂ ਦੇ ਜਿਹੜੇ ਗੁੰਡੇ ਲੋਕ ਹੈ, ਉਹ ਮਤਲਬ ਧਰਮ ਦੇ ਉੱਪਰ ਅਤਿਆਚਾਰ ਕਰਕੇ ਇਹ ਸਾਰਾ ਕੁਝ ਕਰ ਰਹੇ ਹੈ ਜੀ।